ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ 2-3 ਦਿਨ ਪਹਿਲੇ ਜੇਹੜੀ ਕਮਲ ਕੌਰ ਏ, ਉਹਨਾਂ ਦਾ ਕਤਲ ਹੋਇਆ, ਜਿਹਦੀ ਜ਼ਿੰਮੇਦਾਰੀ ਅੰਮ੍ਰਿਤਪਾਲ ਮਹਿਰੋਂ ਜੀ ਨੇ ਲਈ ਕਿ ਬਈ ਹਾਂ ਜੀ, ਅਸੀਂ ਕੀਤਾ ਏ।
ਹਾਂ, ਬਿਲਕੁਲ, ਤੇ ਬਹੁਤ ਰੌਲਾ ਚੱਲਦਾ।
ਹਾਂ ਜੀ, ਉਹ ਗਲਤ ਏ ਜਾਂ ਸਹੀ ਏ, ਇਹ ਬੜਾ ਮਾਸ਼ਰੇ ਦੇ ਵਿੱਚ ਤੇ ਸੋਸ਼ਲ ਮੀਡੀਆ ਤੇ ਗੱਲਬਾਤ ਚੱਲ ਰਹੀ ਏ। ਤੇ ਉਸੇ ਸਿਲਸਿਲੇ 'ਚ ਨਾ Gaggi Pandit ਜੀ ਨੇ, ਇੱਕ ਬੜੇ ਵੱਡੇ ਪੰਡਤ ਨੇ, ਤੇ ਉਹਨਾਂ ਦਾ ਵੀ ਬਿਆਨ ਆਇਆ, ਉਹਨਾਂ ਦਾ ਇੱਕ ਇੰਟਰਵਿਊ ਲੈ ਕੇ ਆਏ ਆਂ ਕਿ ਬਈ ਉਹ ਆਇਆ ਕਿ ਇਸ ਜਿਹੜਾ ਕਰਮ ਕਾਂਡ ਹੋਇਆ ਏ ਜਾਂ ਮਸਲਾ ਹੋਇਆ ਏ ਜਾਂ ਕਿਸੇ ਦੀ ਜਾਨ ਗਈ ਏ, ਉਹਨੂੰ ਉਹ ਸਹੀ ਸਮਝ ਰਹੇ ਨੇ ਜਾਂ ਗਲਤ। ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਲੋਕ ਜਿਸ ਤਰ੍ਹਾਂ ਆਪਣੀ ਰਾਏ ਦਾ ਇਜ਼ਹਾਰ ਇਸ ਕਮੈਂਟ ਬਾਕਸ 'ਚ ਕਰ ਸਕਦੇ ਜੀ, ਕਿਆ ਇਹ ਗਲਤ ਏ ਜਾਂ ਸਹੀ ਏ, ਇਸ ਚੀਜ਼ ਦੇ ਬਾਰੇ ਤੁਸੀਂ ਆਪਣਾ ਕਮੈਂਟ ਬਾਕਸ 'ਚ ਇਜ਼ਹਾਰ ਕਰ ਸਕਦੇ ਜੀ। ਤੇ ਹੁਣ ਆਪਾਂ ਜਲਦੀ ਨਾਲ ਵੀਡੀਓ ਸ਼ੁਰੂ ਕਰਨੇ ਆਂ, ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਮੈਨੂੰ ਵੀ ਰਾਤ ਦੇ ਕਈ ਸੱਜਣ ਮਿੱਤਰ ਟੈਲੀਫੋਨ ਕਰ ਰਹੇ ਆ ਵੀ ਉਹ ਤਵਾੜੀ ਹੈ ਜੀ, ਉਹ ਪੰਡਤਾਣੀ ਹੈ ਜੀ, ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ। ਤੇ ਫਿਰ ਤਵਾੜੀ ਹੈ, ਪੰਡਤਾਣੀ ਹੈ, ਹਿੰਦੂਆਂ ਨੂੰ ਇਹ ਗੱਲ ਅਲਾਓ ਕਰਤੀ ਸਾਡੇ ਦੇਵੀ ਦੇਵਤਿਆਂ ਨੇ ਵੀ ਤੁਸੀਂ ਨੰਗੇਜ ਪਰੋਸੋ, ਤੁਸੀਂ ਲੋਕਾਂ 'ਚ ਜਾ ਕੇ ਅਸ਼ਲੀਲਤਾ ਪਰੋਸ ਦਿਓ। ਉਹ ਬੀਬੀ ਸ਼ਰੇਆਮ ਹੀ ਨਿਰਵਸਤਰ ਹੋ ਕੇ ਗੰਦ ਪਾਣ ਤੇ ਲੱਗੀ ਸੀ, ਉਹਨੂੰ ਰੋਕਣਾ ਤਾਂ ਹੈ ਹੀ ਸੀ ਕਿਸੇ ਨੇ, ਕਿਹਨੇ ਰੋਕਣਾ ਸੀ ਯਾਰ? ਕੱਪੜੇ ਲਾਹ ਕੇ ਲੋਕਾਂ ਨੂੰ ਸਰੀਰ ਦਿਖਾਣਾ, ਇਹ ਰੁਜ਼ਗਾਰ ਕਿਹੜਾ ਰੁਜ਼ਗਾਰ ਹੈ ਯਾਰ? ਤੇ ਪਰਿਵਾਰ ਉਹਨਾਂ ਦੇ ਨਾਲ ਸਾਥ ਦੇ ਰਿਹਾ। ਇਹਦਾ ਮਤਲਬ ਵੀ ਬਿਲਕੁਲ ਤੁਹਾਡੀ ਜਿਹੜੀ ਗੈਰਤ ਹੈ, ਉਹ ਮਰ ਚੁੱਕੀ ਹੈ। ਤੁਸੀਂ ਆਪਣੀਆਂ ਧੀਆਂ ਭੈਣਾਂ ਨੰਗੀਆਂ ਕਰਕੇ ਲੋਕਾਂ ਨੂੰ ਦਿਖਾ ਕੇ ਪੈਸੇ ਦੀ ਵਸੂਲੀ ਕਰ ਰਹੇ ਹੋ। ਦਾੜ੍ਹੀਆਂ ਲਾ ਕੇ, ਸੁਰਖੀਆਂ ਬਿੰਦੀਆਂ ਰੱਖ ਕੇ ਉੱਤੇ ਚੁੰਨੀ ਲੈ ਲੈਂਦੇ ਆ। ਤੁਸੀਂ ਦੱਸੋ ਉਹਦਾ ਕੀ ਨਿਰਣੇ ਕਰੋਗੇ, ਕੀ ਫੈਸਲਾ ਕਰੋਗੇ ਵੀ ਮਰਦ ਹੈ ਕਿ ਔਰਤ ਹੈ? ਉਹ ਵੀ ਇੱਕ ਜਿਹੜੀ ਪ੍ਰਜਾਤੀ ਹੈ, ਉਹਦੇ ਨਾਲ ਵੀ ਇਸੇ ਪ੍ਰਕਾਰ ਮੈਨੂੰ ਲੱਗਦਾ ਕਿਤੇ ਛਿੱਤਰ ਨਾਲ ਨਜਿੱਠਣਾ ਪਏਗਾ। ਇਹਨਾਂ ਨੂੰ ਇਹ ਗੱਲ ਤਾਂ ਪਤਾ ਹੈ, ਮੰਦਬੁੱਧੀ ਤਾਂ ਨਹੀਂ ਵੀ ਅਸੀਂ ਗਲਤ ਕੰਮ ਕਰ ਰਹੇ ਹਾਂ। ਅੱਜ ਇੱਕ ਬੰਦਾ ਮਰ ਗਿਆ ਤੇ ਇਹਨਾਂ ਨੂੰ ਡਰ ਪੈ ਗਿਆ ਵੀ ਸਾਡੀ ਵਾਰੀ ਨਾ ਆ ਜੇ। ਜੇ ਭਾਈ ਤੁਸੀਂ ਗਲਤ ਕੰਮ ਹੀ ਨਾ ਕਰਦੇ ਹੁੰਦੇ, ਤੁਹਾਨੂੰ ਮਾਫੀ ਮੰਗਣ ਦੀ ਲੋੜ ਕਿਉਂ ਪਈ?
ਕਹਿੰਦੇ ਸਿਕਿਉਰਟੀਆਂ ਦਿਓ ਸਾਨੂੰ, ਕਮਿਸ਼ਨਰ ਕੋਲ ਚੱਲ ਗਏ, ਪੁਲਿਸ ਕੋਲ ਚੱਲ ਗਏ।
ਅੱਜ ਤੁਸੀਂ ਦੇਖੋ, ਸਾਰੇ ਗਨਮੈਨ ਮੰਗਣ ਲੱਗ ਗਏ ਵੀ ਪੁਲਿਸ ਵਿਹਲੀ ਹੈ, ਥਾਣੇ 'ਚ ਤਾਂ ਨਫਰੀ ਪੂਰੀ ਨਹੀਂ। ਪੁਲਿਸ ਤੁਹਾਨੂੰ ਇਹ ਕਹਿਣ ਗਈ ਸੀ ਵੀ ਤੁਸੀਂ ਲੋਕਾਂ ਦੇ ਵਿੱਚ ਆਹ ਲੱਚਰਤਾ ਪਰੋਸੋ।
ਸਿਕਿਉਰਿਟੀ ਚਾਹੀਦੀ ਹੈ, ਪਲੀਜ਼।
ਪ੍ਰੋਡਿਊਸਰ, ਉਹ ਤੋਂ ਵੱਧ ਗੰਦ ਪਾਉਣ ਵਾਲਾ ਮੈਨੂੰ ਲੱਗਦਾ ਪੰਜਾਬ 'ਚ ਕੋਈ ਬੰਦਾ ਨਹੀਂ। ਤੇ ਪਤਾ ਨਹੀਂ ਉਹਦੇ ਪਿੰਡ ਦੇ ਲੋਕ ਉਹਨੂੰ ਕਿਵੇਂ ਬਰਦਾਸ਼ਤ ਕਰ ਰਹੇ ਆ। ਉੱਥੇ ਗੈਰਤਮੰਦ ਲੋਕ ਨਹੀਂ ਹੈਗੇ, ਉਹਨੂੰ ਕਹਿੰਦੇ ਨਹੀਂ ਹੈਗੇ ਕਿ ਉਹਨੂੰ ਲੱਗਦੀ ਨਹੀਂ ਹੈਗੀ। ਸਰਕਾਰ ਨੇ ਇਹਨਾਂ ਦੇ ਤਾਂ ਪਰਚਾ ਦਿੱਤਾ, ਉੱਤੇ ਨਹੀਂ ਪਰਚਾ ਦਿੱਤਾ ਉਦੋਂ। ਜੋ ਅੰਮ੍ਰਿਤਪਾਲ ਮਹਿਰੋਂ ਉਹਨਾਂ ਨੂੰ ਕਰਨਾ ਪਿਆ, ਇਹ ਇਹਦੇ ਪਰਿਵਾਰ ਨੂੰ ਕਰਨਾ ਚਾਹੀਦਾ ਸੀ। ਜੇ ਪਰਿਵਾਰ ਇਹ 'ਤੇ ਸਖਤੀ ਰੱਖਦਾ, ਕੋਈ ਗੱਲਬਾਤ ਹੁੰਦੀ। ਕੱਲੀ ਉਹਦੀ ਗੱਲ ਨਹੀਂ ਕਰਦਾ ਮੈਂ, ਜਿੰਨੇ ਹੋਰ ਵੀ ਕਰ ਰਹੇ ਆ। ਅਸੀਂ ਆਪਣੀ ਬੁੱਧੀ ਨੂੰ ਵੀ ਤਾਲੇ ਲਾ ਲਏ, ਅਸੀਂ ਆਪਣੇ ਸ਼ਸਤਰਾਂ ਨੂੰ ਵੀ ਤਾਲੇ ਲਾ ਲਏ, ਅਸੀਂ ਆਪਣੇ ਸ਼ਾਸਤਰਾਂ ਨੂੰ ਵੀ ਤਾਲੇ ਲਾ ਲਏ। ਸਾਰੀਆਂ ਚੀਜ਼ਾਂ ਨੂੰ ਲੌਕ ਕਰਕੇ ਅਸੀਂ ਸਿਰਫ ਮਲੰਗਪੁਣੇ ਤੇ ਆ ਗਏ ਵੀ ਚਿੱਟਾ ਸਾਡਾ ਕਨਸੈਪਟ ਹੈ, ਆਹ ਲੱਚਰਤਾ ਸਾਡਾ ਕਨਸੈਪਟ ਹੈ, ਠੀਕ ਹੈ ਨਾ ਕਿ ਲੋਕਾਂ ਨੂੰ, ਧੀਆਂ ਭੈਣਾਂ ਨੂੰ ਰਿਸਪੈਕਟ ਦੇਣੀ ਹੈ, ਨਾ ਅਸੀਂ ਧਾਰਮਿਕ ਗ੍ਰੰਥਾਂ ਨੂੰ ਰਿਸਪੈਕਟ ਦੇਣੀ ਹੈ, ਥਾਂ ਥਾਂ ਤੇ ਬੇਅਦਬੀਆਂ ਕਰ ਰਹੇ ਹਾਂ। ਚੰਗਾ ਹੋ ਗਿਆ ਜਿਹੜਾ ਮਾੜਾ ਸਮਾਜ ਨੂੰ ਮਾੜੇ ਅਨਸਰ ਆ, ਮਾੜੀ ਚੀਜ਼ਾਂ ਪਰੋਸਦੇ ਆ, ਚਾਹੇ ਨਸ਼ਾ ਹੈ, ਚਾਹੇ ਇਸ ਤਰ੍ਹਾਂ ਦੀ ਅਸ਼ਲੀਲਤਾ ਹੈ, ਕਿਉਂਕਿ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ ਜੋ ਕੁਛ ਉਹ ਅੱਜ ਕਰ ਰਹੀ ਸੀ ਬੀਬੀ, ਇਹਨੂੰ ਵੇਸ਼ਿਆਵ੍ਰਿਤੀ ਕਹਿੰਦੇ ਆ।
ਕਈ ਲੋਕ ਕਹਿ ਰਹੇ ਨੇ ਕਿ ਬਹੁਤ ਵਧੀਆ ਹੋਇਆ, ਪਰ ਕੁਝ ਲੋਕ ਇਹ ਕਹਿ ਰਹੇ ਨੇ ਕਿ ਪੰਜਾਬ ਹੈ, ਭਾਰਤ ਹੈ, ਇਹ ਕੋਈ ਤਾਲਿਬਾਨ ਥੋੜ੍ਹੀ ਹੈ ਕਿ ਤੁਸੀਂ ਆਪ ਹੀ ਫੈਸਲਾ ਲੈ ਲਓ ਕੀ ਕਰਨਾ, ਕਿਸੇ ਨੂੰ ਮਾਰਨਾ।
ਇਹ ਜਿਹੜਾ ਸੋਸ਼ਲ ਮੀਡੀਆ ਹੈ, ਮੇਰੇ ਹਿਸਾਬ ਨਾਲ ਆਹ ਇੰਸਟਾਗ੍ਰਾਮ ਹੋ ਗਿਆ, ਦੂਸਰੇ ਹੋ ਗਏ ਪੰਜ ਚਾਰ ਜਿਹੜੇ ਜਿਨ੍ਹਾਂ ਤੇ ਚੱਲਦਾ ਇਹਨਾਂ ਦਾ ਡਰਾਮੇਬਾਜ਼ੀ ਜੀ, ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਸਾਹਮਣੇ ਲੋਕ ਕਹਿੰਦੇ ਨੇ ਕਿ ਜੀ ਇਹ ਫਰੀਡਮ ਆਫ ਸਪੀਚ ਹੈ, ਸਾਨੂੰ ਆਜ਼ਾਦ ਹਾਂ ਅਸੀਂ, ਇਹ ਸਭ ਕੁਝ ਕਰ ਸਕਦੇ ਹਾਂ। ਮਤਲਬ ਆਜ਼ਾਦੀ ਸਿਰਫ ਨੰਗੇਜਪੁਣੇ ਦੀ ਤੱਕ ਰਹਿ ਗਈ ਜਾਂ ਆਜ਼ਾਦੀ ਇੱਥੋਂ ਤੱਕ ਹੀ ਰਹਿ ਗਈ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਠੀਕ ਹੈ, ਅਸੀਂ ਗੰਦ ਪਾ ਲਈਏ ਉੱਤੇ, ਅਸੀਂ ਨੰਗੇ ਹੋ ਕੇ ਨੱਚ ਲਈਏ ਜਾਂ ਅਸੀਂ ਕੁਝ ਵੀ ਅਸ਼ਲੀਲਤਾ ਫੈਲਾ ਲਈਏ, ਉਹੀ ਆਜ਼ਾਦੀ ਰਹਿ ਗਈ ਇਕੱਲੀ?
ਇਹ ਰੂਪਰੇਖਾ ਇਹਨਾਂ ਨਿਹੰਗ ਸਿੰਘਾਂ ਵੱਲੋਂ ਬਣਾਈ ਗਈ ਹੈ, ਇਹ ਸਰਕਾਰ ਵੱਲੋਂ ਬਣਾਈ ਜਾਣੀ ਚਾਹੀਦੀ ਸੀ। ਉਹਨੂੰ ਪਹਿਲਾਂ ਹੀ ਸਜ਼ਾ ਦੇ ਕੇ ਕਿਸੇ ਨਾ ਕਿਸੇ ਤਰੀਕੇ ਨੱਥ ਪਾ ਕੇ ਰੋਕਣਾ ਚਾਹੀਦਾ ਸੀ। ਇਕੱਲੇ ਜਿਨ੍ਹਾਂ ਨੇ ਕਤਲ ਕੀਤਾ ਜਾਂ ਕ੍ਰਾਈਮ ਹੋਇਆ ਜਾਂ ਜਿਨ੍ਹਾਂ ਨੇ ਕੀਤਾ, ਉਹਨਾਂ ਨੇ ਤਾਂ ਭੁਗਤਣੀ ਹੈ, ਉਹ ਭੁਗਤਣਗੇ, ਪਰ ਉਹਨਾਂ ਨੂੰ ਕਤਲ ਕਰਨ ਦੀ ਲੋੜ ਕਿਉਂ ਪਈ, ਇਸ ਗੱਲ ਦੇ ਉੱਤੇ ਵੀ ਜਿਹੜਾ ਸੋਚਣਾ ਬਣਦਾ।
ਇਸ ਗੱਲ ਦਾ।
2 ਦਿਨ ਪਹਿਲਾਂ ਇੰਸਟਾਗ੍ਰਾਮ ਇਨਫਲੂਐਂਸਰ Kamal Kaur ਦਾ ਕਤਲ ਹੁੰਦਾ ਹੈ, ਜਿਸ ਦਾ ਨਾਂ ਕੰਚਨ ਤਿਵਾੜੀ ਸੀ, ਪਰ ਉਹ ਇੰਸਟਾਗ੍ਰਾਮ ਦੇ ਉੱਪਰ Kamal Kaur ਦੇ ਨਾਂ ਨਾਲ ਜਾਣੀ ਜਾਂਦੀ ਸੀ। 4 ਲੱਖ ਦੇ ਕਰੀਬ ਫੋਲੋਅਰ ਸੀ, ਪਰ ਜਦੋਂ ਉਸ ਦੀ ਮੌਤ ਹੋਈ ਤਾਂ ਤਿੰਨ ਕੁ ਜਾਣੇ ਉਸ ਦੇ ਨਾਲ ਸੀ ਔਰ ਕਿਹਾ ਜਾਂਦਾ ਹੈ ਕਿ ਜਦੋਂ ਸੰਸਕਾਰ ਵੇਲੇ ਲੁਧਿਆਣੇ ਲਿਆਉਣਾ ਸੀ ਤਾਂ ਡਾਕਟਰਸ ਨੇ ਪਹਿਲਾਂ ਹੀ ਮਨ੍ਹਾ ਕਰਤਾ ਸੀ ਕਿ ਉੱਥੋਂ ਤੱਕ ਨਾ ਲੈ ਕੇ ਜਾਓ, ਇੱਥੇ ਹੀ ਸੰਸਕਾਰ ਜਿਹੜਾ ਹੈ ਕਰ ਦਿਓ। ਤਾਂ ਫਿਰ ਬਠਿੰਡੇ ਸੰਸਕਾਰ ਕਰਨਾ ਪਿਆ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਇਸ ਦੇ ਵਿੱਚ ਆਉਂਦਾ ਹੈ। ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਲਾਈਵ ਹੋ ਕੇ ਸਾਰਾ ਕੁਝ ਰਿਵੀਲ ਵੀ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਜਾਂਦੀ ਹੈ ਔਰ ਹੋਰ ਵੀ ਅੱਗੇ ਤੋਂ ਜਿਹੜੇ ਹੋਰ ਇੰਸਟਾਗ੍ਰਾਮ ਇਨਫਲੂਐਂਸਰ ਅਸ਼ਲੀਲ ਵੀਡੀਓਜ਼ ਜਾਂ ਅਸ਼ਲੀਲ ਕੰਟੈਂਟ ਸ਼ੇਅਰ ਕਰਨਗੇ, ਉਹਨਾਂ ਦੇ ਉੱਪਰ ਵੀ ਜਿਹੜਾ ਕੁਝ ਐਕਸ਼ਨ ਉਹਨਾਂ ਦਾ ਹੋ ਸਕਦਾ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਗ੍ਰਿਫਤਾਰ ਹੋ ਚੁੱਕੇ ਨੇ। ਅੰਮ੍ਰਿਤਪਾਲ ਮਹਿਰੋਂ ਦੀ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਹੈ। ਸਾਡੇ ਨਾਲ ਨੇ, ਪਟਿਆਲਾ ਅਸੀਂ ਪਹੁੰਚੇ ਹੋਏ ਹਾਂ ਅੱਜ Gaggi Pandit ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੂਰੇ ਮਸਲੇ ਨੂੰ ਉਹ ਕਿਵੇਂ ਦੇਖਦੇ ਨੇ। ਪਹਿਲਾਂ ਤਾਂ ਤੁਸੀਂ ਇਸ ਮਸਲੇ ਨੂੰ, ਇਸ ਕਤਲ ਨੂੰ ਕਿਵੇਂ ਦੇਖਦੇ ਹੋ?
ਜੈ ਮਾਈ, ਜੈ ਮਹਾਕਾਲ। ਦੇਖੋ, ਕਤਲ ਕਿਸੇ ਦਾ ਵੀ ਹੈ, ਉਹ ਮੰਦਭਾਗਾ ਹੈ। ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਕਤਲ ਕਰਨਾ ਜਿਹੜਾ ਕਿਸੇ ਪ੍ਰੋਬਲਮ ਦਾ ਹੱਲ ਨਹੀਂ, ਨਹੀਂ ਕਰਨਾ ਚਾਹੀਦਾ। ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ ਹੈ, ਕਾਨੂੰਨ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਪਰ ਜਿਹੜਾ ਇਹ ਮਰਡਰ ਹੈ, ਇਹ ਦੋ ਤਿੰਨ ਤਰੀਕਿਆਂ ਨਾਲ ਦੇਖਿਆ ਜਾ ਸਕਦਾ। ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਮਜ਼ਾਕ ਹੈ। ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਮੈਨੂੰ ਇਹ ਚੀਜ਼ ਸਮਝ ਨਹੀਂ ਆ ਰਹੀ ਵੀ 3 ਸਾਲ ਤੋਂ ਇੱਕ ਆਮ ਮਨੁੱਖ ਨੇ, ਆਮ ਘਰ ਦੇ ਬੱਚੇ ਨੇ ਸਰਕਾਰ ਸੰਭਾਲ ਲਈ। ਜਾਂ ਤਾਂ ਉਹਨੂੰ ਆਪੋਜੀਸ਼ਨਾਂ ਡਿਸਟਰਬ ਕਰ ਰਹੀਆਂ, ਜਾਂ ਫਿਰ ਉਹ ਇਸ ਕਾਬਲ ਨਹੀਂ ਹੈ ਵੀ ਇਹਨੂੰ ਚਲਾ ਸਕੇ। ਇੰਨੇ ਕਤਲਾਂ 'ਚ ਵਾਧਾ, ਇੰਨੇ ਗੈਂਗਸਟਰ ਵੱਧ ਜਾਣੇ, ਇੰਨੇ ਪੱਧਰ 'ਤੇ ਕ੍ਰਾਈਮ ਵੱਧ ਜਾਣਾ, ਪਹਿਲਾਂ ਨਾ ਤਾਂ ਇਹ ਗੈਂਗਸਟਰ ਨਜ਼ਰ ਆਉਂਦੇ ਸੀ ਕਿਤੇ, ਨਾ ਹੀ ਇਹ ਕ੍ਰਾਈਮ ਨਜ਼ਰ ਆਉਂਦਾ ਸੀ ਕਿਤੇ, ਵੀ ਇਹ ਬੱਚੇ ਹੁਣੇ ਗੈਂਗਸਟਰ ਬਣ ਗਏ ਜਾਂ ਫਿਰ ਇਹ ਕ੍ਰਾਈਮ ਜਿਹੜਾ ਪਹਿਲਾਂ ਪਰਦੇ ਦੇ ਪਿੱਛੇ ਸੀ ਕਿਤੇ, ਜਿਹੜਾ ਸਟੇਟ ਦੇ ਵਿੱਚ ਇੱਕੋ ਦਮ ਪ੍ਰਫੁੱਲਤ ਹੋ ਗਿਆ। ਬਾਕੀ ਰਹੀ ਗੱਲ ਇਹ ਬੀਬਾ ਦੀ ਮੌਤ ਦੀ, ਹੈ ਨਾ, ਜੋ ਕੁਛ ਇਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਸਾਡੇ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਬੱਚੇ ਨੇ, ਬੱਚੀਆਂ ਨੇ, ਭੈਣਾਂ ਨੇ, ਪਰਿਵਾਰ ਨੇ, ਉਹਨਾਂ ਨੂੰ ਪਰੋਸ ਰਹੇ ਨੇ, ਉਹ ਵੀ ਮੰਦਭਾਗਾ। ਦੇਖੋ, ਜੇ ਕਤਲ ਮੰਦਭਾਗਾ ਤਾਂ ਉਹ ਵੀ ਮੰਦਭਾਗਾ ਹੈ, ਉਹਨੂੰ ਵੀ ਕੋਈ ਬੰਦਾ ਜਿਹੜਾ ਹੱਲਾਸ਼ੇਰੀ ਨਹੀਂ ਦੇਗਾ, ਕਿਉਂਕਿ ਜੇ ਇਸ ਗੱਲ ਦੀ ਹੱਲਾਸ਼ੇਰੀ ਦਿੰਦੇ ਆ ਤਾਂ ਹਰੇਕ ਦੇ ਘਰ ਦੇ ਵਿੱਚ ਰਿਸ਼ਤੇ ਹੈਗੇ ਆ। ਇਹਦਾ ਮਤਲਬ ਤੁਸੀਂ ਆਪਣੇ ਰਿਸ਼ਤਿਆਂ ਨੂੰ ਵੀ ਉਹ ਪੱਛਮੀ ਸੱਭਿਅਤਾ ਦੀ ਖੁੱਲ੍ਹ ਦੇ ਰਹੇ ਹੋ। ਤੇ ਮੇਰੇ ਮੰਨਣ ਦੇ ਹਿਸਾਬ ਨਾਲ ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਜਿਹੜੀ ਇਹ ਰੂਪਰੇਖਾ ਇਹਨਾਂ ਨਿਹੰਗ ਸਿੰਘਾਂ ਵੱਲੋਂ ਅਪਣਾਈ ਗਈ ਹੈ, ਇਹ ਸਰਕਾਰ ਵੱਲੋਂ ਅਪਣਾਈ ਜਾਣੀ ਚਾਹੀਦੀ ਸੀ। ਉਹਨੂੰ ਪਹਿਲਾਂ ਹੀ ਸਜ਼ਾ ਦੇ ਕੇ ਕਿਸੇ ਨਾ ਕਿਸੇ ਤਰੀਕੇ ਨੱਥ ਪਾ ਕੇ ਰੋਕਣਾ ਚਾਹੀਦਾ ਸੀ ਵੀ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਉਹਨਾਂ 'ਤੇ ਨੁਕਸਾਨ ਨਾ ਹੋ ਸਕੇ।
ਇੱਕ ਤਾਂ ਦੋ ਤਿੰਨ ਪਹਿਲੂ ਇਹਦੇ ਉੱਠ ਰਹੇ ਨੇ ਕਤਲ ਦੇ। ਇੱਕ ਲੋਕ ਤਾਂ ਇਹ ਨੇ ਜਿਹੜੇ ਸੈਲੀਬ੍ਰੇਟ ਕਰ ਰਹੇ ਨੇ, ਲੋਕ ਕਹਿੰਦੇ ਕਿ ਬਹੁਤ ਵਧੀਆ ਹੋਇਆ, ਗੰਦ ਸਾਫ਼ ਹੋਇਆ, ਇਹੋ ਜਿਹੇ ਕਮੈਂਟ ਜਿਹੜੇ ਆ ਲੋਕ ਕਰ ਰਹੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਉਸਦੇ ਵੱਲੋਂ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਸੀ ਔਰ ਵੀਡੀਓਜ਼ ਦੇ ਵਿੱਚ, ਕਈ ਵੀਡੀਓਜ਼ ਦੇ ਵਿੱਚ ਤਾਂ ਉਸਦੇ ਵੱਲੋਂ ਬੱਚਿਆਂ ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਸੀ, ਇਹੋ ਜਿਹੀਆਂ ਵੀ ਵਲਗਰ ਵੀਡੀਓ ਸੀ ਜਿਹੜੀਆਂ ਆਪਾਂ ਡਿਸਕਸ ਵੀ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਕਈ ਲੋਕ ਜਿਹੜੇ ਨੇ ਇਹ ਗੱਲਾਂ ਵੀ ਕਹਿ ਰਹੇ ਨੇ ਕਿ ਹਾਂ, ਵਲਗੈਰਿਟੀ ਇਸ ਦੇ ਨਾਲ ਘਟੂਗੀ, ਇਸ ਦੇ ਨਾਲ ਸਾਡੇ ਬੱਚੇ ਜਿਹੜੇ ਆ ਉਹ ਰੁਕਣਗੇ, ਕਿਉਂਕਿ ਜਿਹੜੇ ਹੋਰ ਉਸ ਨੂੰ ਦੇਖ ਦੇਖ ਕੇ ਜਿਹੜੇ ਹੋਰ ਇਹੋ ਜਿਹੇ ਕੁਛ ਸ਼ੇਅਰ ਕਰਦੇ ਸੀ, ਵਾਇਰਲ ਕਰਦੇ ਕੰਟੈਂਟ, ਉਹ ਵੀ ਹੁਣ ਮਾਫੀਆਂ ਮੰਗ ਰਹੇ ਨੇ।
ਦੇਖੋ, ਇੱਕ ਗੱਲ ਤਾਂ ਹੈਗੀ ਹੈ ਵੀ ਮੈਂ ਪਹਿਲਾਂ ਇਹ ਬੀਬੀ ਦਾ ਨਾਂ ਕਦੀ ਸੋਸ਼ਲ ਮੀਡੀਆ ਦੇਖਿਆ ਸੀ, ਨਾ ਮੇਰਾ ਕੋਈ ਇੰਟਰਸਟ ਸੀ, ਨਾ ਕੋਈ ਲੈਣਾ ਸੀ, ਨਾ ਦੇਣਾ ਸੀ, ਨਾ ਸਾਡੀ ਲਾਈਨ ਹੈ। ਪਰ ਜਦੋਂ ਦਾ ਇਹ ਕਾਂਡ ਹੋਇਆ, ਕੁਛ ਵੀਡੀਓ ਦੀਆਂ ਅੰਮ੍ਰਿਤਪਾਲ ਨੇ ਸ਼ੇਅਰ ਕੀਤੀਆਂ, ਕੁਛ ਚੈਨਲਾਂ 'ਤੇ ਸ਼ੇਅਰ ਹੋਈਆਂ, ਉਹ ਦੇਖਣ ਤੋਂ ਬਾਅਦ ਹਰੇਕ ਇਨਸਾਨ ਜਿਹੜਾ ਵਧੀਆ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਰੱਖਦਾ, ਉਹ ਇਹ ਗੱਲ ਤਾਂ ਕਹੇਗਾ, ਇਹ ਗੱਲ ਬਿਲਕੁਲ ਕਹੇਗਾ ਹਰ ਪੰਜਾਬੀ ਖਾਸ ਕਰਕੇ ਵੀ ਚੰਗਾ ਹੋ ਗਿਆ। ਜਿਹੜਾ ਮਾੜਾ ਸਮਾਜ ਨੂੰ ਮਾੜੇ ਅਨਸਰ ਆ, ਮਾੜੀ ਚੀਜ਼ਾਂ ਪਰੋਸਦੇ ਆ, ਚਾਹੇ ਨਸ਼ਾ ਹੈ, ਚਾਹੇ ਇਸ ਤਰ੍ਹਾਂ ਦੀ ਅਸ਼ਲੀਲਤਾ ਹੈ, ਕਿਉਂਕਿ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ ਜੇ ਜੋ ਕੁਛ ਉਹ ਅੱਜ ਕਰ ਰਹੀ ਸੀ ਬੀਬੀ, ਇਹਨੂੰ ਵੇਸ਼ਿਆਵ੍ਰਿਤੀ ਕਹਿੰਦੇ ਆ। ਅੱਜ ਦੀ ਡੇਟ ਦੇ ਵਿੱਚ ਜੇ ਇੰਗਲਿਸ਼ ਭਾਸ਼ਾ 'ਚ ਕਹਿ ਦਈਏ, ਪ੍ਰੋਸਟੀਟਿਊਸ਼ਨ ਕਹਿੰਦੇ ਆ। ਉਹ ਬੀਬੀ ਸ਼ਰੇਆਮ ਹੀ ਨਿਰਵਸਤਰ ਹੋ ਕੇ ਗੰਦ ਪਾਉਣ 'ਤੇ ਲੱਗੀ ਸੀ। ਉਹਨੂੰ ਰੋਕਣਾ ਤਾਂ ਹੈ ਹੀ ਸੀ ਕਿਸੇ ਨੇ, ਕਿਹਨੇ ਰੋਕਣਾ ਸੀ ਯਾਰ? ਜੇ ਕਿਸੇ ਨੇ ਰੋਕਤਾ ਤਾਂ ਚਲੋ ਅਗਲੇ ਦਾ ਵੱਡਾ ਉਹ ਹੈ ਵੀ ਅਗਲੇ ਨੇ ਰੋਕਣ 'ਚ ਪਹਿਲ ਕੀਤੀ, ਪਹਿਲਾਂ ਸਮਝਾਉਂਦੇ ਰਹੇ, ਸਮਝਾਉਣ 'ਤੇ ਲੱਗੇ ਰਹੇ, ਨਹੀਂ ਸਮਝੀ। ਹਰੇਕ ਮਨੁੱਖ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਨਿੱਜੀ ਜ਼ਿੰਮੇਵਾਰੀ ਸਮਝ ਲੈਂਦਾ ਹਰੇਕ ਕੰਮ ਦੀ। ਕੁਛ ਲੋਕ ਕੰਮ ਕਰਦੇ ਆ ਇਹਦੇ 'ਤੇ, ਵਾਤਾਵਰਨ 'ਤੇ, ਕੁਛ ਲੋਕ ਕੰਮ ਕਰਦੇ ਆ ਜਿਹੜੇ ਨਵੇਂ ਬੱਚੇ ਆ ਖੂਨਦਾਨ 'ਤੇ, ਸਮਾਜ ਸੇਵਾ 'ਤੇ। ਹਰੇਕ ਬੰਦੇ ਦੀ ਆਪਣੀ ਲਾਈਨ ਹੈ।
ਕੁਝ ਲੋਕ ਕਿਸਾਨੀ ਲਈ ਕੰਮ ਕਰ ਰਹੇ ਆ, ਕੁਝ ਲੋਕ ਆ ਜਿਹੜੇ ਸਿਰਫ ਪਾਣੀ ਦੇ ਹੀ ਕੰਮ ਕਰ ਰਹੇ ਆ, ਕੁਝ ਸਾਡੇ ਵਰਗੇ ਜਿਹੜੇ ਧਰਮ ਪ੍ਰਚਾਰ ਤੇ ਹੀ ਕੰਮ ਕਰ ਰਹੇ ਆ। ਹਰੇਕ ਬੰਦੇ ਦੀ ਆਪਣੀ ਆਪਣੀ ਲਾਈਨ ਆ। ਜਦੋਂ ਆਪਾਂ ਆਪਣੀ ਲਾਈਨ ਦੇ ਵਿੱਚ ਕੰਮ ਕਰਦੇ ਹੁੰਦੇ ਆ, ਇੰਨੇ ਡਿਸਟਰਬ ਹੋ ਜਾਂਦੇ ਆ ਮੈਂਟਲੀ ਤੌਰ ਤੇ ਵੀ ਬਾਰ-ਬਾਰ ਸਰਕਾਰਾਂ ਨੂੰ ਕਹਿ ਕਹਿ ਕੇ, ਕਹਿ ਕਹਿ ਕੇ, ਕਹਿ ਕਹਿ ਕੇ, ਜਿਸ ਉਹਦੇ ਕਹਿਣ ਦੇ ਮੁਤਾਬਕ ਅੰਮ੍ਰਿਤਪਾਲ ਦੇ, ਹੈ ਨਾ, ਉਹ ਕਹਿੰਦੇ ਵੀ ਅਸੀਂ ਪਤਾ ਨਹੀਂ ਕਿੰਨੀਆਂ ਕੰਪਲੇਂਟਾਂ ਕੀਤੀਆਂ, ਸਰਕਾਰ ਸੁਣਦੀ ਨਹੀਂ। ਫਿਰ ਉਹ ਬੰਦੇ ਨਾ ਜਿਹੜੇ ਨਿਰਣੇ ਲੈਣ ਲਈ ਮਜਬੂਰ ਹੋ ਜਾਂਦੇ ਆ। ਤੇ ਮੈਨੂੰ ਲੱਗਦਾ ਵੀ ਉਹਨੇ ਜਿਹੜਾ ਲਿਆ, ਦੇਖੋ ਹੁਣ ਭੁਗਤਣਾ ਤਾਂ ਪੈਣਾ, ਕਿਉਂਕਿ ਜੋ ਉਹਨਾਂ ਨੇ ਕਰਤਾ ਉਹਨਾਂ ਨੂੰ ਭੁਗਤਣਾ ਪਏਗਾ। ਜਿਹੜਾ ਭਾਰਤ ਦਾ ਕਾਨੂੰਨ ਹੈ, ਇਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ, 302 ਹੈ। ਤੇ ਫੈਸਲਾ ਹੁਣ ਜਸਟਿਸ ਜੱਜਾਂ ਨੇ ਕਰਨਾ ਹੈ। ਇਹਨਾਂ ਨੇ ਜੋ ਕਰਨਾ ਸੀ ਇਹਨਾਂ ਨੇ ਸਮਾਜ ਨੂੰ ਕਰਕੇ ਦਿਖਾਤਾ। ਪਰ ਇਹਦੇ ਤੋਂ ਇੱਕ ਚੀਜ਼ ਸਿੱਖਣੀ ਚਾਹੀਦੀ ਹੈ, ਜੋ ਅੰਮ੍ਰਿਤਪਾਲ ਮਹਿਰੋਂ ਉਹਨਾਂ ਨੂੰ ਕਰਨਾ ਪਿਆ, ਇਹ ਇਹਦੇ ਪਰਿਵਾਰ ਨੂੰ ਕਰਨਾ ਚਾਹੀਦਾ ਸੀ। ਜੇ ਪਰਿਵਾਰ ਇਹ 'ਤੇ ਸਖਤੀ ਰੱਖਦਾ, ਕੋਈ ਗੱਲਬਾਤ ਹੁੰਦੀ, ਇਕੱਲੀ ਉਹਦੀ ਗੱਲ ਨਹੀਂ ਕਰਦਾ ਮੈਂ, ਜਿੰਨੇ ਹੋਰ ਵੀ ਕਰ ਰਹੇ ਆ, ਜਿੰਨੇ ਅੱਜ ਜੀਵਤ ਨੇ, ਜਿਹੜੇ ਹੁਣ ਵੀ ਮੁੰਡੇ ਕੁੜੀਆਂ ਕਰ ਰਹੇ ਆ, ਦਾੜ੍ਹੀਆਂ ਰੱਖ ਕੇ ਸੁਰਖੀਆਂ ਬਿੰਦੀਆਂ ਲਾ ਲੈਂਦੇ ਆ ਯਾਰ, ਦਾੜ੍ਹੀਆਂ ਲਾ ਕੇ ਸੁਰਖੀਆਂ ਬਿੰਦੀਆਂ ਰੱਖ ਕੇ ਉੱਤੇ ਚੁੰਨੀ ਲੈ ਲੈਂਦੇ ਆ। ਤੁਸੀਂ ਦੱਸੋ ਉਹਦਾ ਕੀ ਨਿਰਣੇ ਕਰੋਗੇ, ਕੀ ਫੈਸਲਾ ਕਰੋਗੇ ਵੀ ਮਰਦ ਹੈ ਕਿ ਔਰਤ ਹੈ? ਸਾਨੂੰ ਤਾਂ ਉਹ ਵੀ ਇੱਕ ਜਿਹੜੀ ਪ੍ਰਜਾਤੀ ਹੈ ਉਹਦੇ ਨਾਲ ਵੀ ਇਸੇ ਪ੍ਰਕਾਰ ਮੈਨੂੰ ਲੱਗਦਾ ਕਿਤੇ ਛਿੱਤਰ ਨਾਲ ਨਜਿੱਠਣਾ ਪਏਗਾ। ਜੇ ਨਹੀਂ ਨਜਿੱਠੋਗੇ, ਸਰਕਾਰਾਂ ਨੇ ਤਾਂ ਉੱਧਰਲੇ ਪਾਸੇ ਜਾਣਾ ਨਹੀਂ। ਪਰ ਹੁਣ ਸਰਕਾਰਾਂ ਨੂੰ ਇਹ ਗੱਲ ਚਾਹੀਦੀ ਹੈ ਵੀ ਜੇ ਕੋਈ ਆਮ ਮਨੁੱਖ ਆਪਣੇ ਹੱਥ ਦੇ ਵਿੱਚ ਫੈਸਲਾ ਲੈਂਦਾ ਹੈ, ਉਹ ਵੀ ਸਰਕਾਰ ਦੀ ਬਹੁਤ ਵੱਡੀ ਕਮਜ਼ੋਰੀ ਹੈ। ਸਰਕਾਰ 'ਤੇ ਸਵਾਲੀਆ ਨਿਸ਼ਾਨ ਲੱਗਦਾ ਹੈ ਵੀ ਇੱਕ ਆਮ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲਏ। ਜਦੋਂ ਤੁਹਾਡੇ ਦਰਬਾਰ 'ਤੇ ਅਗਲਾ ਆ ਗਿਆ, ਤੁਸੀਂ ਉਹਨੂੰ ਇਨਸਾਫ ਦਿਓ, ਉਹਦੇ ਹੱਕ ਦੀ ਗੱਲ ਕਰੋ, ਜਿਹੜੇ ਸਮਾਜ ਭਲਾਈ ਹੈ, ਦੇਸ਼ ਭਲਾਈ ਹੈ, ਉਹਨੂੰ ਸੁਰੱਖਿਅਤ ਕਰੋ ਤੇ ਅਗਲਾ ਕ੍ਰਾਈਮ ਨਾ ਕਰਨ ਵਾਲੇ ਪਾਸੇ ਜਾਏ।
ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਹੋਣਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਵਾਰ ਸਮਝਾਇਆ ਸੀ। ਕੱਲ੍ਹ ਮੈਂ ਉਹਨਾਂ ਦੇ ਫਾਦਰ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਵੀ ਕਿਹਾ ਕਿ ਉਹ ਪਿੰਡ ਵੀ ਆਈ ਸੀ, ਉਹਨੂੰ ਉਦੋਂ ਵੀ ਸਮਝਾਇਆ ਸੀ ਔਰ ਕਿਹਾ ਵੀ ਸੀ ਕਿ ਜੇ ਤੈਨੂੰ ਕੋਈ ਪੈਸੇ ਦੀ ਲੋੜ ਹੈ ਜਾਂ ਕੁਛ ਵੀ, ਤੁਸੀਂ ਪਰਿਵਾਰ ਆਪਦਾ ਪਾਲਣਾ ਤੁਸੀਂ, ਕਿਉਂਕਿ ਉਹ ਲੋਜਿਕ ਅਜਿਹਾ ਦਿੰਦੇ ਨੇ ਕਿ ਸਾਡਾ ਪਰਿਵਾਰ ਹੀ ਇਹ ਕੰਮ ਤੋਂ ਚੱਲਦਾ ਹੈ। ਪਰ ਉਹਨੇ ਕਿਹਾ ਸੀ ਕਿ ਜੇ ਤੁਸੀਂ ਪਰਿਵਾਰ ਪਾਲਣਾ, ਤੁਹਾਨੂੰ ਰੁਪਏ ਦੇ ਨੇ, ਪਰ ਤੁਸੀਂ ਇਹ ਕੰਮ ਛੱਡ ਦਿਓ। ਕਹਿੰਦੇ ਤਿੰਨ ਚਾਰ ਵਾਰ ਅਸੀਂ ਕਿਹਾ, ਪਰ ਉਸਨੇ ਉਹ ਟਾਈਮ ਤਾਂ ਛੱਡਤਾ, ਪਰ ਬਾਅਦ ਦੇ ਵਿੱਚ ਕੀ ਹੋਇਆ? ਕਹਿੰਦੇ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਕਿ ਉਹ ਨਾਂ ਦੇ ਨਾਲ ਕੌਰ ਲਗਾਉਂਦੀ ਸੀਗੀ। ਠੀਕ ਹੈ, ਤੁਸੀਂ ਬਾਹਰੋਂ ਆਏ ਹੋ, ਕਹਿੰਦੇ ਕਿਤੋਂ ਵੀ ਆਏ ਹੋ, ਪਰ ਤੁਸੀਂ ਆਪਦੇ ਓਰੀਜਨਲ ਨੇਮ ਨਾਲ ਤੁਸੀਂ ਇਹ ਕਰ ਲਓ। ਇੱਥੇ ਆ ਕੇ ਤੁਸੀਂ ਕਹਿੰਦੇ ਕੌਰ ਸ਼ਬਦ ਯੂਜ਼ ਕਰਦੇ ਹੋ।
ਦੇਖੋ, ਇੱਕ ਤਾਂ ਕੌਰ ਸ਼ਬਦ ਵਾਲੀ ਗੱਲ, ਚਲੋ ਪਹਿਲਾਂ ਮੈਂ ਇਸ 'ਤੇ ਗੱਲ ਕਰ ਲਾਂ ਵੀ ਹੁਣ ਉਹਦੇ ਵਿੱਚ ਆ ਮਰਡਰ ਹੋਣ ਤੋਂ ਬਾਅਦ ਕਈ ਚੀਜ਼ਾਂ ਹੈ ਨਾ, ਦੇਖੋ ਮੈਂ ਵੀ ਮਨੁੱਖ ਹਾਂ ਤੇ ਮੈਂ ਵੀ ਦੇਖਿਆ ਸੋਸ਼ਲ ਮੀਡੀਆ, ਉਸ ਤੋਂ ਬਾਅਦ ਉਹ ਸਾਰੇ ਦੇਖੇ ਜਿੰਨੇ ਉਹਨਾਂ ਨੇ ਟਾਰਗੇਟ ਕੀਤੇ ਆ ਪੇਜ, ਜਿਹੜੇ ਲੋਕ ਆ ਜਿਹੜੇ ਇਹੋ ਜਿਹੀਆਂ ਚੀਜ਼ਾਂ ਪਰੋਸ ਰਹੇ ਆ, ਉਹਨਾਂ ਦੇ ਵਿੱਚ ਇੱਕ ਉਹ ਜੱਟੀ ਹੈ, ਉਹ ਵੀ ਪੰਜਾਬੀ ਹੋ ਗਈ ਜਿਹੜੀ ਆਪਣਾ ਉਹ ਕਰ ਰਹੀ ਹੈ। ਇਹਨੂੰ ਛੱਡ ਕੇ, ਇਹਨੂੰ ਇਕੱਲੀ ਨੂੰ ਛੱਡ ਕੇ ਜਿਹੜੀ ਮਰੀ ਹੈ, ਬਾਕੀ ਸਾਰੇ ਤਾਂ ਪੰਜਾਬੀ ਨੇ ਤਕਰੀਬਨ ਤਕਰੀਬਨ। ਗੱਲ ਇਹ ਆ, ਅਸੀਂ ਉਹਨੂੰ ਇਹ ਗੱਲ ਨਹੀਂ ਕਹਿ ਸਕਦੇ ਕੌਰ ਨਹੀਂ ਯੂਜ਼ ਕਰ ਸਕਦੀ, ਕਿਉਂਕਿ ਉਹਦੇ ਮਾਂ ਪਿਓ ਇੱਥੇ ਆਏ ਆ, ਬਾਈ ਬਰਥ ਪੰਜਾਬ ਦੀ ਸੀ। ਮਾਂ ਪਿਓ ਚਾਹੇ ਯੂਪੀ ਤੋਂ ਆਏ ਹੋਣ, ਚਾਹੇ ਬਿਹਾਰ ਤੋਂ ਆਏ ਹੋਣ, ਮੈਨੂੰ ਨਹੀਂ ਪਤਾ ਕਿੱਥੋਂ ਦੇ ਆਏ ਆ ਉਹ, ਪਰ ਉਹ ਬਾਈ ਬਰਥ ਇੱਥੋਂ ਦੀ ਸੀ, ਜਿਹੜਾ ਹੁਣ ਤੱਕ ਪਤਾ ਲੱਗਾ ਹੈ ਨਾ ਅਖਬਾਰਾਂ ਰਾਹੀਂ।
ਅਸੀਂ ਕੌਰ ਜਾਂ ਕੁਮਾਰੀ ਜਾਂ ਕੁਮਾਰ ਜਾਂ ਸਿੰਘ ਨਾਲ ਨਹੀਂ, ਜਿਹੜਾ ਲੱਚਰਤਾ ਪਰੋਸ ਰਿਹਾ, ਪਰੋਸ ਤਾਂ ਸਾਡੇ ਸਾਰੇ ਭਾਰਤੀਆਂ ਨੂੰ, ਸਾਰੇ ਪੰਜਾਬੀਆਂ ਨੂੰ ਰਿਹਾ ਨਾ। ਇਹ ਥੋੜ੍ਹੀ ਗੱਲ ਕਹਿ ਸਕਦੇ ਹਾਂ ਵੀ ਕੌਰ ਪਰੋਸ ਰਹੀ ਹੈ ਕਿ ਕੁਮਾਰੀ ਪਰੋਸ ਰਹੀ ਹੈ ਤੇ ਕੌਣ ਪਰੋਸ ਰਹੀ ਤਾਂ ਮਾਰਤੀ ਨਾ। ਇਹ ਗੱਲ ਦੇਖੋ ਉਹਨਾਂ ਦੀ ਗਲਤ ਹੈ ਵੀ ਜੇ ਉਹ ਫਿਰ ਤਾਂ ਉਹੀ ਗੱਲ ਹੋ ਗਈ ਮੁਸਲਮਾਨਾਂ ਵਾਲੀ, ਜਿਵੇਂ ਉਹਨਾਂ ਨੇ ਉਹਦੇ 'ਚ ਜੰਮੂ ਕਸ਼ਮੀਰ ਦੇ ਵਿੱਚ ਜਾਤ ਤੇ ਧਰਮ ਪੁੱਛ ਕੇ ਮਾਰਿਆ। ਇਹਦਾ ਮਤਲਬ ਵੀ ਉਹਨਾਂ ਨੂੰ ਪਰਮਿਸ਼ਨ ਹੈਗੀ ਹੈ, ਜਿਹੜੇ ਅਸਲੀ ਕੌਰ ਤੇ ਸਿੰਘ ਨੇ ਉਹ ਕਰ ਸਕਦੇ ਲੱਚਰਤਾ।
ਨਹੀਂ, ਹੁਣ ਉਹ ਵੀ ਮੰਗੀ ਜਾਂਦੇ ਮਾਫੀ, ਉਹਨਾਂ ਨੂੰ ਵੀ ਕਿਹਾ, ਕਹਿੰਦੇ ਕਿ ਹੁਣ ਅਗਲੀ ਗੱਡੀ ਤੁਹਾਡੇ ਘਰ ਤੱਕ ਵੀ ਹੋ ਸਕਦੀ ਹੈ।
ਹਾਂ, ਆਹ ਗੱਲ ਜਿਹੜੀ ਹੈ, ਇਹ ਗੱਲ ਹੈ ਵੀ ਕਿਸੇ ਬੰਦੇ ਨੂੰ ਲੱਚਰਤਾ ਪਰੋਸਣੀ ਕਰਨੀ ਬਿਲਕੁਲ ਵੀ ਅਲਾਉਡ ਨਹੀਂ ਹੋਣੀ ਚਾਹੀਦੀ, ਚਾਹੇ ਉਹ ਕੌਰ ਹੈ, ਚਾਹੇ ਸਿੰਘ ਹੈ, ਚਾਹੇ ਕੁਮਾਰ ਹੈ, ਕੋਈ ਵੀ ਹੈ। ਦੇਖੋ, ਸਾਡੇ ਪੰਜਾਬ ਦੀ ਜਿਹੜੀ ਸੱਭਿਅਤਾ ਬਹੁਤ ਅਮੀਰ ਸੱਭਿਅਤਾ ਹੈ, ਬਹੁਤ ਹੀ ਨਾ ਪ੍ਰਾਪਤ ਹੋਣ ਵਾਲਾ ਜਿਹੜਾ ਸਾਡਾ ਵਿਰਸਾ ਹੈ, ਇਹ ਕਦੀ ਵੀ ਸਾਨੂੰ ਆਮ ਲੋਕਾਂ ਨੂੰ ਪ੍ਰਾਪਤ ਨਹੀਂ ਹੋ ਸਕਦਾ। ਸਾਨੂੰ ਪ੍ਰਾਪਤ ਹੋਇਆ, ਸਾਨੂੰ ਇਹ 'ਤੇ ਮਾਣ ਹੋਣਾ ਚਾਹੀਦਾ ਅਤੇ ਸਾਨੂੰ ਆਪਣਾ ਜਿਹੜਾ ਵਿਰਸਾ ਬਚਾ ਕੇ ਰੱਖਣਾ ਚਾਹੀਦਾ। ਇਹ ਜ਼ਿੰਮੇਵਾਰੀ ਤਾਂ ਬੇਸਿਕ ਤੌਰ 'ਤੇ ਜਿਹੜਾ ਸਟੇਟ ਦਾ ਰਾਜਾ, ਜਿਹੜਾ ਮੁੱਖ ਮੰਤਰੀ ਆ, ਉਹਦੀ ਬਣਦੀ ਹੈ ਅਤੇ ਉਹਦਾ ਜਿਹੜਾ ਉੱਥੇ ਪੁਲਿਸ ਕਰਮੀ ਨੇ, ਜਿਹੜਾ ਸਟੇਟ ਦਾ DGP ਹੈ, ਉਹਦੀ ਨਿੱਜੀ ਤੌਰ 'ਤੇ ਜ਼ਿੰਮੇਵਾਰੀ ਬਣ ਜਾਂਦੀ ਹੈ। ਮੁੱਖ ਮੰਤਰੀ ਤੇ DGP ਇੰਨਾ ਕੁ ਜਿਹੜਾ ਇਹਨੂੰ ਸਖਤ ਕਰਨ ਵੀ ਕੋਈ ਬੰਦਾ ਜਿਹੜਾ ਕ੍ਰਾਈਮ ਕਰਨ ਬਾਰੇ ਨਾ ਸੋਚੇ। ਇਹ ਜਿਹੜਾ ਸੋਸ਼ਲ ਮੀਡੀਆ ਹੈ, ਮੇਰੇ ਹਿਸਾਬ ਨਾਲ ਇੰਸਟਾਗ੍ਰਾਮ ਹੋ ਗਿਆ, ਦੂਸਰੇ ਹੋ ਗਏ ਪੰਜ ਚਾਰ ਜਿਹੜੇ ਜਿਨ੍ਹਾਂ 'ਤੇ ਚੱਲਦਾ ਇਹਨਾਂ ਦਾ ਡਰਾਮੇਬਾਜ਼ੀ ਜੀ, ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਇਹਨਾਂ ਤੇ ਕੁਝ ਪਾਬੰਦੀ ਵੀ ਲੱਗਣੀ ਚਾਹੀਦੀ ਹੈ, ਤੁਸੀਂ ਕੀ ਦੇਖਦੇ ਹੋ? ਕਿਉਂਕਿ ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਸਾਹਮਣੇ ਲੋਕ ਕਹਿੰਦੇ ਨੇ ਕਿ ਜੀ ਇਹ ਫਰੀਡਮ ਆਫ ਸਪੀਚ ਹੈ, ਸਾਨੂੰ ਆਜ਼ਾਦ ਹਾਂ ਅਸੀਂ, ਇਹ ਸਭ ਕੁਝ ਕਰ ਸਕਦੇ ਹਾਂ। ਮਤਲਬ ਆਜ਼ਾਦੀ ਸਿਰਫ ਨੰਗੇਜਪੁਣੇ ਦੀ ਤੱਕ ਰਹਿ ਗਈ ਜਾਂ ਆਜ਼ਾਦੀ ਇੱਥੋਂ ਤੱਕ ਹੀ ਰਹਿ ਗਈ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਠੀਕ ਹੈ, ਅਸੀਂ ਗੰਦ ਪਾ ਲਈਏ ਉੱਤੇ, ਅਸੀਂ ਨੰਗੇ ਹੋ ਕੇ ਨੱਚ ਲਈਏ ਜਾਂ ਅਸੀਂ ਕੁਝ ਵੀ ਅਸ਼ਲੀਲਤਾ ਫੈਲਾ ਲਈਏ, ਉਹੀ ਆਜ਼ਾਦੀ ਰਹਿ ਗਈ ਇਕੱਲੀ?
ਦੇਖੋ, ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਕਿਸੇ ਆਮ ਸਧਾਰਨ ਮਨੁੱਖ ਨੂੰ ਇਹਨੂੰ ਹੱਥ 'ਚ ਲੈਣਾ ਕਿਉਂ ਪੈ ਰਿਹਾ ਕਾਨੂੰਨ ਨੂੰ? ਤੁਸੀਂ ਦੇਖੋ, ਕ੍ਰਾਈਮ ਕੀਤਾ ਉਹਨਾਂ ਨੇ, ਲੱਖ ਕੀਤਾ, ਉਹ ਭੁਗਤਣਾ ਪੈਣਾ। ਪਰ ਗੱਲ ਇਹ ਆ ਵੀ ਉਹਨਾਂ ਨੂੰ ਕ੍ਰਾਈਮ ਕਰਨ ਦਾ ਟਾਈਮ ਕਿਉਂ ਆਇਆ? ਜਿਹੜੇ ਸਾਡੇ ਧਾਰਮਿਕ ਪ੍ਰਚਾਰਕ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਕੋਈ ਵੀ ਨੇ, ਉਹ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਸਹਾਰਾ ਲੈਣ ਲੱਗ ਗਏ। ਹਰੇਕ ਧਾਰਮਿਕ ਪ੍ਰਚਾਰਕ ਸੋਸ਼ਲ ਮੀਡੀਆ 'ਤੇ ਹੈ। ਉਹ ਸਤਸੰਗ ਬਾਅਦ 'ਚ ਕਰਦੇ ਆ, ਪਹਿਲਾਂ ਆਪਣਾ YouTube channel ਚਲਾਉਂਦੇ ਆ, ਠੀਕ ਆ। ਉਹ ਸਤਸੰਗ ਜਾਂ ਦੀਵਾਨ ਬਾਅਦ ਚਲਾਉਂਦੇ ਆ, ਪਹਿਲਾਂ ਉਹਨਾਂ ਦੇ ਚੇਲੇ ਸੋਸ਼ਲ ਮੀਡੀਆ ਯੂਜ਼ ਕਰਨ ਲੱਗ ਜਾਂਦੇ ਆ। ਜੇ ਅਸੀਂ ਲੋਕ ਜਿਹੜੇ ਧਾਰਮਿਕ ਲੋਕ ਆ, ਆਪਣੀਆਂ ਕੌਮਾਂ ਨੂੰ, ਆਪਣੇ ਨਿਆਈਆਂ ਨੂੰ ਇਹ ਗੱਲ ਨਹੀਂ ਦੱਸਾਂਗੇ ਵੀ ਜਿਸ ਸਟੇਟ 'ਚ, ਜਿਸ ਸੱਭਿਅਤਾ 'ਚ ਅਸੀਂ ਬੈਠੇ ਹਾਂ, ਸਾਡੀ ਇਹਦੇ ਲਈ ਕੀ ਜ਼ਿੰਮੇਵਾਰੀ ਹੈ, ਪਰਮਾਤਮਾ ਸਾਨੂੰ ਕੀ ਕਹਿੰਦਾ ਅਤੇ ਅਸੀਂ ਇਹਦੇ ਕਿਹੜੇ ਮਾਰਗ 'ਤੇ ਚੱਲਣਾ ਹੈ। ਜਦੋਂ ਅਸੀਂ ਇਹ ਚੀਜ਼ਾਂ ਨਹੀਂ ਦੱਸਦੇ, ਅਸੀਂ ਆਪ ਇਹਨਾਂ ਦੇ ਨਾਲ ਸ਼ਰੀਕ ਹੋ ਜਾਂਦੇ ਹਾਂ ਉਸ ਲਾਈਨ 'ਚ, ਤਾਂ ਫਿਰ ਜਿਹੜੇ ਨਿਆਈ ਲੋਕ ਨੇ ਉੱਥੋਂ ਕੁਛ ਵੀ ਤੁਹਾਡੇ ਤੋਂ ਸਿੱਖਿਆ ਨਹੀਂ ਲੈ ਕੇ ਜਾਂਦੇ। ਉਹ ਸਗੋਂ ਤੁਹਾਨੂੰ ਸਿੱਖਿਆ ਦੇਣ ਲੱਗ ਜਾਂਦੇ ਆ ਵੀ ਇਸ ਤਰ੍ਹਾਂ ਦਾ ਚੈਨਲ ਬਣਾ ਲਓ ਬਾਬਾ ਜੀ, ਤੁਸੀਂ ਮਸ਼ਹੂਰ ਹੋ ਜਾਓਗੇ, ਇਸ ਤਰ੍ਹਾਂ ਦਾ ਪੇਜ ਬਣਾ ਲਓ ਬਾਬਾ ਜੀ, ਤੁਸੀਂ ਮਸ਼ਹੂਰ ਹੋ ਜਾਓਗੇ। ਅਤੇ ਫਿਰ ਬਾਬਾ ਵੀ ਉਹਨਾਂ ਨਾਲ ਹੀ ਤੁਰ ਪੈਂਦਾ ਮਸ਼ਹੂਰੀ ਵਾਲੇ ਪਾਸੇ। ਫਿਰ ਚਾਹੇ ਉਹ ਹਿੰਦੂ ਧਰਮ ਦੇ ਨੌਜਵਾਨ ਨੇ, ਚਾਹੇ ਸਿੱਖ ਧਰਮ ਦੇ ਨੌਜਵਾਨ ਨੇ, ਕਿਉਂਕਿ ਦੇਖੋ ਜਿਹੜੇ ਹਿੰਦੂ ਧਰਮ ਦੇ ਸਾਡੇ ਨੌਜਵਾਨ ਨੇ, ਬਜਰੰਗ ਦਲ ਇੱਕ ਸੰਗਠਨ ਹੈ। ਸਭ ਤੋਂ ਪਹਿਲਾਂ ਬਜਰੰਗ ਦਲ 14 ਫਰਵਰੀ ਨੂੰ ਆਮ ਤੁਸੀਂ ਦੇਖਿਆ ਹੋਣਾ ਪਾਰਕਾਂ ਦੇ ਵਿੱਚ, ਹੋਟਲਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ 'ਤੇ ਕਾਰਵਾਈ ਕਰਦਾ ਸੀ ਤੇ ਲੋਕ ਉਹਦਾ ਵਿਰੋਧ ਕਰਦੇ ਸੀ ਵੀ ਬਹੁਤ ਗਲਤ ਕਰਦੇ ਆ। ਅੱਜ ਤੁਹਾਨੂੰ ਹੁਣ ਸਮਝ ਆਈ, ਜੇ ਕਿਤੇ ਉਹ ਵਿਰੋਧ ਨੂੰ ਆਪਾਂ ਮੰਨੀ ਜਾਂਦੇ, ਉਹਨਾਂ ਦਾ ਨਾਲ ਸਹਾਰਾ ਦੇ ਦਿੰਦੇ, ਤੇ ਆਹ ਜਿਹੜਾ ਸੋਸ਼ਲ ਮੀਡੀਆ ਵਾਲਾ ਗੰਦ ਹੈ, 12-14 ਸਾਲ ਪਹਿਲਾਂ ਬਜਰੰਗ ਦਲ ਵਾਲੇ ਕੰਮ ਕਰਨ ਲੱਗ ਗਏ ਸੀ। ਉਹ 2000 ਸੰਨ ਦੇ ਨੇੜੇ ਤੇੜੇ, 99 ਦੇ ਨੇੜੇ ਤੇੜੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਵੀ ਆ ਕੇ ਚੀਜ਼ਾਂ ਰੋਕਦੇ ਹੁੰਦੇ ਸੀ ਵੀ ਕੋਈ ਗੁਲਾਬ ਦਾ ਫੁੱਲ ਨਹੀਂ ਦੇਣਾ, ਕੋਈ ਗਿਫਟ ਨਹੀਂ ਦੇਣੇ, ਕੋਈ ਆਹ ਤੁਸੀਂ ਜਿਹੜੀ ਡਰਾਮੇਬਾਜ਼ੀ ਕਰਦੇ ਹੋ, ਅਸ਼ਲੀਲਤਾ ਫਲਾਣੇ ਪਾਰਕਾਂ 'ਚ ਬੈਠ ਕੇ, ਸਿਨੇਮਾ ਘਰਾਂ 'ਚ ਬੈਠ ਕੇ, ਇਹ ਨਹੀਂ ਕਰਨਾ ਕਿਉਂਕਿ ਸਾਡੀ ਸੱਭਿਅਤਾ ਨਹੀਂ। ਉਦੋਂ ਸਰਕਾਰਾਂ ਨੇ ਵੀ ਧਿਆਨ ਨਹੀਂ ਦਿੱਤਾ, ਸਰਕਾਰਾਂ ਉਹਨਾਂ ਦੇ ਨਾਲ ਨਹੀਂ ਲੱਗੀਆਂ। ਅੱਜ ਸਿੱਖ ਨੌਜਵਾਨ ਵੀ ਇਸ ਪਾਸੇ ਤੁਰ ਪਏ। ਦੇਖੋ, ਜਦੋਂ ਕੋਈ ਧਾਰਮਿਕ ਜਾਂ ਆਮ ਲੋਕ ਇਨਸਾਫ ਲੈਣ ਲਈ ਤੁਰੇਗਾ, ਇਹਦਾ ਮਤਲਬ ਸਰਕਾਰ ਹੈ ਜਿਹੜੀ ਉਹ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ ਤੇ ਸਰਕਾਰ ਨੂੰ ਚਾਹੀਦਾ ਵੀ ਆਪਣਾ ਵਿਸ਼ਵਾਸ ਦੁਬਾਰਾ
ਹਾਂ ਜੀ ਜ਼ਕਰੀਆ, ਜ਼ਕਰੀਆ, ਇਹ ਜਿਹੜੀਆਂ ਨਾ ਇਹਨਾਂ ਨੇ ਗੱਲਾਂ ਕੀਤੀਆਂ ਤਕਰੀਬਨ ਸਾਰੀਆਂ ਹੀ ਠੀਕ ਨੇ। ਇਹਦੇ 'ਚ ਨਾ ਦੋ ਕਿਸਮ ਦੀ ਇੱਕ ਸਿਚੁਏਸ਼ਨ ਹੈ। ਅਕ ਤੇ ਇਹ ਵੇ ਕਿ ਵੀ ਉਹ ਕਮਲ ਕੌਰ ਜਿਹੜੀ ਹੈ ਉਹਦਾ ਕਤਲ ਹੋਇਆ ਤੇ ਕਿਸੇ ਨੇ ਮਤਲਬ ਕਿ ਜਿਸ ਤਰ੍ਹਾਂ ਕਿ ਅੰਮ੍ਰਿਤਪਾਲ ਮਹਿਰੋਂ ਨੇ, ਉਹਨਾਂ ਨੇ ਇਹ ਜ਼ਿੰਮੇਵਾਰੀ ਵੀ ਲੈ ਲਈ। ਤੇ ਦੂਸਰਾ ਇਹਦਾ ਹੈ ਕਿ ਵੀ ਇਹ ਕਾਂਡ ਜਾਂ ਇਹ ਕੰਮ ਹੋਣ ਦੇ ਵਿੱਚ ਹਕੂਮਤ ਵੀ ਸ਼ਾਮਲ ਹੈ, ਜ਼ਿੰਮੇਦਾਰ ਬਣਦੀ ਹੈ ਇਨਡਾਇਰੈਕਟਲੀ। ਉਹ ਇਸ ਤਰ੍ਹਾਂ ਕਿ ਇਹ ਮੌਕਾ ਜਾਂ ਚਾਂਸ ਬਣਿਆ ਹੀ ਕਿਉਂ? ਹਾਂ। ਕਿਉਂਕਿ ਜਦੋਂ ਹਕੂਮਤ, ਉਹ ਸਾਰਾ ਕੁਝ ਮੌਜੂਦ ਹੈ, ਤੁਹਾਡੇ ਕਵਾਨੀਨ ਮੌਜੂਦ ਨੇ, ਅਸ਼ਲੀਲਤਾ ਨੂੰ ਸਰੇਆਮ ਤੁਸੀਂ ਨਹੀਂ ਕਰ ਸਕਦੇ। ਇਹ ਵੀ ਡਿਜੀਟਲ ਜਿਹੜਾ ਉਹਨਾਂ ਨੇ ਕਿਹਾ ਪ੍ਰੋਸਟੀਟਿਊਸ਼ਨ ਹੈ ਕਿ ਵੀ ਡਿਜੀਟਲ ਉਹ ਹੈ, ਜਿਵੇਂ ਡਿਜੀਟਲ ਦਹਿਸ਼ਤਗਰਦੀ ਹੁੰਦੀ ਹੈ, ਇਹ ਉਹ ਹੈ, ਇਹਨੂੰ ਰੋਕਿਆ ਜਾਣਾ ਚਾਹੀਦਾ ਸੀ, ਇਹਦੇ ਕਾਨੂੰਨ ਸਖਤ ਹੋਣੇ ਚਾਹੀਦੇ ਸੀ। ਪਹਿਲੇ ਤਾਂ ਉਹਨਾਂ ਦੇ ਵਾਲਦੈਨ ਦੀ ਜ਼ਿੰਮੇਵਾਰੀ ਬਣਦੀ ਸੀ, ਮਾਂ ਪਿਓ ਇਹਨਾਂ ਦੇ ਖਾਨਦਾਨ ਜਦੋਂ ਉਹਨੇ ਕੰਮ ਸ਼ੁਰੂ ਕੀਤਾ।
ਉਹਨੂੰ ਰੋਕਦੇ ਜਦੋਂ ਉਹਨੇ ਕੰਮ ਸ਼ੁਰੂ ਕੀਤਾ।
ਫਿਰ ਉਹਦੇ ਇਰਦ ਗਿਰਦ ਮਾਸ਼ਰੇ ਦਾ ਵੀ ਇਹਦੇ ਵਿੱਚ ਮਤਲਬ ਕਿ ਹਿੱਸਾ ਹੈ ਜਾਂ ਯੋਗਦਾਨ ਜਿਹਨੂੰ ਕਹਿੰਦੇ ਨੇ ਕਿ ਵੀ ਉਹਨੂੰ ਰੋਕਿਆ ਨਹੀਂ ਗਿਆ ਜਾਂ ਉਹਦੇ ਇਲਾਕੇ ਦੇ ਲੋਕ ਐਸੇ ਸਨ ਕਿ ਉਹਨਾਂ ਨੇ ਕਿਹਾ ਹੀ ਨਹੀਂ ਉਹਨੂੰ। ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਕੰਮ ਕਰਨਾ ਪਿਆ, ਇਹ ਵੈਸੇ ਕੰਮ ਜਿਹੜਾ ਸੀ ਨਾ, ਜਿਸ ਤਰ੍ਹਾਂ ਇਹ Gaggi Pandit ਜੀ ਕਹਿ ਰਹੇ ਨੇ ਕਿ ਇਹ ਹਕੂਮਤ ਦਾ ਕੰਮ ਸੀ।
ਸੱਚੀ ਗੱਲ।
ਤੇ ਇਹ ਹਕੂਮਤ ਨੂੰ ਇਹ ਕਰਨਾ ਚਾਹੀਦਾ।
ਅਦਾਰੇ ਬਣੇ ਹੋਏ ਨੇ।
ਅਦਾਰੇ ਇਸ ਚੀਜ਼ ਦੇ ਬਣੇ ਹੋਏ ਨੇ ਤੇ ਉਹ ਇਹਦਾ ਚੈੱਕ ਐਂਡ ਬੈਲੈਂਸ ਰੱਖ ਸਕਦੇ ਨੇ ਕਿ ਕਿਹੜਾ ਬੰਦਾ ਕੀ ਕਰ ਸਕਦਾ ਹੈ,
ਤਾਂ ਕਿ ਆਮ ਆਦਮੀ ਨੂੰ ਇਹ ਕਦਮ ਨਾ ਚੁੱਕਣਾ ਪਵੇ।
ਆਮ ਆਦਮੀ ਨੂੰ ਨਾ ਚੁੱਕਣਾ ਪਵੇ, ਕਿਉਂਕਿ ਫਿਰ ਆਮ ਆਦਮੀ ਨੇ ਤੇ ਫਿਰ ਜਿਹੜਾ ਜਿਹਦੀ ਜਿਵੇਂ ਉਹਨਾਂ ਨੇ ਕਿਹਾ ਜੀ ਜ਼ਿੰਮੇਵਾਰੀ ਲਈ ਹੈ, ਕਿਸੇ ਨੇ ਦਰਖਤ ਲਾਉਣ ਦੀ ਜ਼ਿੰਮੇਵਾਰੀ ਲਈ ਹੁੰਦੀ ਕਿ ਮੈਂ ਮੁਲਕ ਦੇ ਮਾਹੌਲ ਨੂੰ ਸਾਫ਼ ਕਰਨਾ ਹੈ, ਕਿਸੇ ਦਾ ਹੁੰਦਾ ਕਿ ਮੈਂ ਮਾਸ਼ਰੇ ਨੂੰ ਸਾਫ਼ ਕਰਨਾ ਹੈ, ਕਿਸੇ ਨੇ ਮਜ਼ਹਬ ਦਾ ਪ੍ਰਚਾਰ ਕਰਨਾ ਹੈ। ਇਸ ਤਰ੍ਹਾਂ ਜਿਹੜੇ ਫਿਰ ਉਹ ਜ਼ਿੰਮੇਦਾਰ ਇਹ ਜਿਨ੍ਹਾਂ ਨੇ ਲਈ ਹੁੰਦੀ ਨਾ, ਫਿਰ ਉਹ ਆਪਣੇ ਆਪ ਨੂੰ ਸਮਝਦੇ ਨੇ ਕਿ ਵੀ ਇਹ ਅਸੀਂ, ਹਕੂਮਤ ਤੇ ਨਹੀਂ ਕਰ ਰਹੀ, ਅਸੀਂ ਕਰਨਾ ਚਾਹੀਦਾ।
ਅਸੀਂ ਕਰਨੇ ਆ।
ਤੇ
ਫਿਰ ਉਹ ਫਿਰ ਇਨਫਰਾਦੀ ਤੌਰ ਤੇ ਖੁਦ ਕਰਦੇ ਨੇ ਤੇ ਜਿਹਦੀ ਵਜ੍ਹਾ ਤੋਂ ਫਿਰ ਨੁਕਸਾਨ ਹੁੰਦਾ ਤੇ
ਨੁਕਸਾਨ ਦੋ ਪਾਸਿਆਂ ਦਾ ਹੋ ਜਾਂਦਾ ਨਾ ਫਿਰ। ਹੁਣ ਜਿਸ ਤਰ੍ਹਾਂ ਦੇਖੋ ਨਾ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ, ਉਹਨਾਂ ਨੇ ਇਹ ਜ਼ਿੰਮੇਵਾਰੀ ਕਬੂਲ ਕੀਤੀ, ਹੁਣ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਤੇ ਹੋ ਸਕਦਾ ਉਹਨਾਂ ਨੂੰ ਸਜ਼ਾ ਹੋਵੇ।
ਸਜ਼ਾ ਹੋਏਗੀ।
ਐਵੇਂ ਇਹਨਾਂ ਦਾ ਵੀ ਨੁਕਸਾਨ ਹੋਇਆ ਜੋ ਕਿ ਉਹਨਾਂ ਨੂੰ ਕਦਮ ਚੁੱਕਣਾ ਪਿਆ ਤੇ ਉਹਨਾਂ ਦਾ ਵੀ ਨੁਕਸਾਨ ਹੋਇਆ।
ਦੂਸਰਾ ਉਹਨਾਂ ਨੇ ਇਹ ਕਿਹਾ ਕਿ ਇਹ ਸਾਨੂੰ ایہدے ਨਾਲ ਕੋਈ ਗਰਜ਼ ਨਹੀਂ ਹੈ ਸੀ ਜੋ ਵੀ ਕਰਦੀ ਸੀ, ਲੇਕਿਨ ਇਹਨੇ ਆਪਣੇ ਨਾਮ ਦੇ ਨਾਲ ਕੌਰ ਲਗਾਇਆ ਸੀ। ਤੈਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਨੇ ਕੌਰ ਤੇ ਸਿੰਘਾਂ ਦਾ ਜਿਹੜਾ ਲਕਬ ਦਿੱਤਾ ਸੀ ਉਦੋਂ।
ਇਹ ਵੀਡੀਓ 'ਚ ਇਹ ਕਿਹਾ ਜਾ ਰਿਹਾ ਸੀ ਕਿ ਵੀ ਪੰਜਾਬੀ ਵੀ ਕਈ ਇੰਜ ਕਰਦੇ ਨੇ, ਉਹਨਾਂ ਨੇ ਨਾਂ ਨਾਲ ਜੱਟੀ ਲਾਇਆ। ਜੱਟੀ ਇੱਕ ਕੌਮ ਹੈ, ਕੌਰ ਇੱਕ ਮਤਲਬ ਕਿ ਮਜ਼ਹਬੀ ਲੋਕ ਨਾਮ ਦੇ ਨਾਲ ਲਾਉਂਦੇ ਨੇ। ਜਿਵੇਂ ਹੁਣ ਸਾਡੇ ਅਗਰ ਕਿਸੇ ਮੌਲਵੀ ਨੇ ਲਾਣਾ ਤੇ ਉਹਨੇ ਮੌਲਾਨਾ ਲਾਣਾ, ਜੇ ਪੰਡਤ ਨੇ ਤੇ ਉਹਨਾਂ ਨੇ, ਜਿਵੇਂ ਹੁਣ ਗੱਗੀ ਨੇ ਨਾਲ ਪੰਡਤ, ਜਾਂ ਇਸ ਤਰ੍ਹਾਂ ਹੀ ਜਿਵੇਂ ਦੂਸਰੇ ਪ੍ਰਚਾਰਕ ਹੁੰਦੇ ਨੇ, ਉਹ ਨਾਲ ਲੱਗਣਾ। ਤੇ ਇਸ ਤਰ੍ਹਾਂ ਹੀ ਜਿਹੜੇ ਜਿਨ੍ਹਾਂ ਨੇ ਬਾਨਾ ਧਾਰਿਆ ਹੁੰਦਾ ਹੈ ਜਾਂ ਪਾਇਆ ਹੁੰਦਾ ਹੈ ਜਾਂ ਅੰਮ੍ਰਿਤ ਪੀਤਾ ਹੁੰਦਾ, ਉਹ ਆਪਣੇ ਨਾਮ ਦੇ ਨਾਲ ਕੌਰ ਲਾਉਂਦੇ ਨੇ, ਤੇ ਜੋ ਕਿ ਉਹ ਗਲਤ ਕਰ ਰਹੀ ਸੀ। ਇੱਕ ਤੇ ਕੌਮ ਨੂੰ ਬਦਨਾਮ ਕਰ ਰਹੀ ਸੀ, ਦੂਸਰਾ ਮਜ਼ਹਬ ਨੂੰ ਬਦਨਾਮ ਕਰ ਰਹੀ ਸੀ। ਇਹਦੇ 'ਚ ਕਾਫੀ ਚੀਜ਼ਾਂ ਨੇ ਤੇ ਦੋਸਤ ਕਮੈਂਟਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਕਰ ਸਕਦੇ ਨੇ, ਕਿਆ ਇਹ ਸਹੀ ਹੋਇਆ ਜਾਂ ਗਲਤ ਹੋਇਆ। ਕਿਸੇ ਵੀ ਮਨੁੱਖ ਦੀ ਜਾਨ ਜਾਣਾ ਇਹ ਹੁੰਦਾ ਤੇ ਗਲਤ ਹੀ ਹੈ, ਲੇਕਿਨ ਇਨਸਾਨੀਅਤ ਪਹਿਲੇ ਵੇ, ਲੇਕਿਨ ਉਹ ਇਨਸਾਨ ਕਰ ਕੀ ਰਿਹਾ?
ਇਨਸਾਨੀਅਤ ਤੇ ਪਹਿਲੇ।
ਉਹ ਮਾਸ਼ਰੇ ਵਾਸਤੇ ਨਾਸੂਰ ਤੇ ਨਹੀਂ ਸੀ, ਉਹ ਮਾਸ਼ਰੇ ਵਾਸਤੇ ਕੈਂਸਰ ਦਾ ਸਬਬ ਤੇ ਨਹੀਂ ਸੀ? ਮਤਲਬ ਕੈਂਸਰ ਹੀ ਹੈ ਨਾ, ਕਿ ਆਉਣ ਵਾਲੀ ਜਨਰੇਸ਼ਨ ਨੂੰ ਗਲਤ ਪਾਸੇ ਲਾ ਰਿਹਾ ਸੀ। ਇਹ ਚੀਜ਼ਾਂ ਵੀ ਤੇ ਦੇਖਣੀਆਂ ਪੈਂਦੀਆਂ ਨੇ। ਕਿ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਤੇ ਤੁਸੀਂ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਬਾਕਸ 'ਚ ਕਰ ਸਕਦੇ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ
ਅੱਲਾਹ ਨਿਗਹਿਬਾਨ।